ਬਾਬੇ ਨਾਨਕ ਨਾਲ ਜੁੜੀਆਂ ਸਾਖੀਆਂ ਦੀ ਰੌਚਕਤਾ। ਗੁਰੂ ਨਾਨਕ ਸਾਹਿਬ ਨੇ ਆਪਣੀ ਜ਼ਿੰਦਗੀ ਦਾ ਬਹੁਤ ਸਮਾਂ ਦੇਸ਼ਾਂ-ਪ੍ਰਦੇਸ਼ਾਂ ਦਾ ਰਟਨ ਕਰਨ ਵਿੱਚ ਬਤੀਤ ਕੀਤਾ। ਹਰ ਪ੍ਰਕਾਰ ਦੇ ਧਾਰਮਿਕ ਅਸਥਾਨਾਂ 'ਤੇ ਉਹ ਗਏ। ਉਹਨਾਂ ਨੇ ਨਾ ਕੋਈ ਹਿੰਦੂ ਤੀਰਥ ਤੇ ਨਾ ਹੀ ਕੋਈ ਉੱਘਾ ਮੁਸਲਮ ਧਾਰਮਿਕ ਕੇਂਦਰ ਛੱਡਿਆ ਹੋਵੇਗਾ, ਜਿੱਥੇ ਉਹ ਨਾ ਗਏ ਹੋਣ। ਉਹਨਾਂ ਦਾ ਮਕਸਦ ਹੀ ਇਹੀ ਸੀ ਕਿ ਸਮਸਤ ਲੋਕਾਈ ਨੂੰ ਸੱਚ ਨਾਲ ਜੋੜਿਆ ਜਾ ਸਕੇ। ਉਹ ਸੱਚ ਨੂੰ ਇਨਸਾਨੀ ਜੀਵਨ ਦਾ ਮੂਲ ਆਧਾਰ ਸਮਝਦੇ ਸਨ। ਉਹਨਾਂ ਦੀ ਪਰਿਭਾਸ਼ਾ ਵਿੱਚ ਅਕਾਲ ਪੁਰਖ ਦਾ ਪਰਮ ਸ੍ਰੇਸ਼ਟ ਗੁਣ ਇਹੀ ਹੈ ਕਿ ਉਸ ਦਾ ਨਾਮ ਸੱਤ ਹੈ। ਉਸ ਦੀ ਹਸਤੀ ਹਰ ਸਮੇਂ ਵਿੱਚ ਸੱਤ ਸੀ ਤੇ ਇਵੇਂ ਹੀ ਰਹੇਗੀ। ਬਾਬਾ ਨਾਨਕ ਦੁਨੀਆ ਵਿੱਚ ਜਿੱਥੇ ਕਿਧਰੇ ਵੀ ਵਿਚਰੇ, ਉਹ ਸੱਚ, ਨੇਕੀ, ਨਿਮਰਤਾ, ਪਰਸਪਰ ਬਰਾਬਰੀ ਅਤੇ ਸਰਬੱਤ ਦੇ ਭਲੇ ਦਾ ਹੀ ਅਲਖ ਜਗਾਉਂਦੇ ਗਏ ਤੇ ਇਵੇਂ ਹੀ ਲੋਕ ਉਹਨਾਂ ਦੇ ਸ਼ਰਧਾਲੂ ਬਣਦੇ ਗਏ। ਉਹਨਾਂ ਦੀ ਪ੍ਰਸਿੱਧੀ ਸਭ ਹੱਦ ਬੰਨੇ ਟੱਪ ਗਈ। ਗੁਰੂ ਸਾਹਿਬ ਦੇ ਪਿੱਛੇ ਚੰਗਾ ਖਾਸਾ ਲੋਕ ਪ੍ਰਵਾਹ ਵਗ ਤੁਰਿਆ। ਘਰ-ਘਰ ਵਿੱਚ ਉਹਨਾਂ ਦੀਆਂ ਰੌਚਕ ਕਥਾਵਾਂ ਅਤੇ ਗੁਰਬਾਣੀ ਪੰਕਤੀਆਂ ਦੀਆਂ ਵਿਆਖਿਆਵਾਂ ਹੋਣ ਲੱਗੀਆਂ। ਉਹਨਾਂ ਬਾਰੇ ਕਿਸੇ ਇੱਕ ਅਭਿਲਾਖੀ ਨੇ ਕੋਈ ਗੱਲ ਸੁਣੀ ਅਤੇ ਆਪਣੇ ਢੰਗ ਨਾਲ ਅੱਗੇ ਕਿਸੇ ਦੂਜੇ ਨੂੰ ਕੋਈ ਚੰਗੀ ਸਿੱਖਿਆ ਦੇਣ ਦੇ ਮਨੋਰਥ ਨਾਲ ਸੁਣਾ ਦਿੱਤੀ। ਇਸ ਤਰ੍ਹਾਂ ਇਹਨਾਂ ਸ਼ੁਭ ਬਚਨਾਂ ਨੂੰ ਸਾਖੀਆਂ ਕਿਹਾ ਜਾਣ ਲੱਗ ਪਿਆ, ਜੋ ਮੁੱਖ ਕਰਕੇ ਸਿੱਖਿਆਦਾਇਕ ਗੁਰਬਚਨ ਹੁੰਦੇ ਸਨ। ਕਈ ਸ਼ਰਧਾਲੂਆਂ ਨੇ ਆਪਣੇ ਈਸ਼ਟ ਨੂੰ ਦੂਜੇ ਕਿਸੇ ਈਸ਼ਟ ਦੇ ਆਗੂ ਨਾਲ ਟਾਕਰਾ ਕਰਕੇ ਆਪਣੇ ਆਗੂ ਨੂੰ ਦੂਜੇ ਨਾਲੋਂ ਉੱਚਾ ਸਿੱਧ ਕਰਨ ਲਈ ਮਨ-ਘੜਤ ਗੱਲਾਂ ਵੀ ਇਹਨਾਂ ਸਾਖੀਆਂ ਨਾਲ ਜੋੜ ਲਈਆਂ, ਪਰ ਇਹਨਾਂ ਸਾਖੀਆਂ ਨੇ ਆਪਣੇ ਪੱਧਰ 'ਤੇ ਪਰਿਵਾਰਕ ਰੂਪ ਵਿੱਚ ਗੁਰੂ ਇਤਿਹਾਸ ਦੀ ਨੀਂਹ ਜਿਹੀ ਜ਼ਰੂਰ ਰੱਖ ਦਿੱਤੀ ਅਤੇ ਇਵੇਂ ਹੀ ਗੁਰੂ ਨਾਨਕ ਸਾਹਿਬ ਨਾਲ ਸੰਬੰਧਿਤ ਕਈ ਜਨਮ ਸਾਖੀਆਂ ਹੋਂਦ ਵਿੱਚ ਆ ਗਈਆਂ, ਜਿਨ੍ਹਾਂ ਵਿੱਚ ਕੁਝ ਇੱਕ ਸਾਖੀਆਂ ਭਾਈ ਬਾਲੇ ਦੀ ਜਨਮ ਸਾਖੀ, ਮਿਹਰਬਾਨ ਦੀ ਜਨਮ ਸਾਖੀ, ਵਲਾਇਤ ਵਾਲੀ ਜਨਮ ਸਾਖੀ, ਭਾਈ ਮਨੀ ਸਿੰਘ ਵਾਲੀ ਜਨਮ ਸਾਖੀ ਦੇ ਨਾਂ ਨਾਲ ਜਾਣਿਆ ਜਾਂਦਾ ਹੈ। ਗੁਰੂ ਨਾਨਕ ਸਾਹਿਬ ਦੇ ਜੋਤੀ ਜੋਤ ਸਮਾਉਣ ਤੋਂ ਥੋੜ੍ਹੇ ਹੀ ਸਮੇਂ ਮਗਰੋਂ ਭਾਈ ਗੁਰਦਾਸ ਜੀ ਦਾ ਜਨਮ ਹੋਇਆ, ਜਿਹੜੇ ਗੁਰੂ ਨਾਲ ਸੰਬੰਧਿਤ ਉੱਘੇ ਵਿਦਵਾਨ ਹੋਏ ਸਨ। ਉਹਨਾਂ ਦਾ ਬਾਬਾ ਬੁੱਢਾ ਜੀ ਨਾਲ ਸਾਰੀ ਉਮਰ ਬੜੀ ਨੇੜਤਾ ਰਹੀ ਅਤੇ ਬਾਬਾ ਬੁੱਢਾ ਜੀ ਦਾ ਗੁਰੂ ਨਾਨਕ ਸੱਚੇ ਪਾਤਸ਼ਾਹ ਨਾਲ ਲੰਮੀ ਦੇਰ ਤੱਕ ਸੰਬੰਧ ਹੋਣ ਕਾਰਨ ਭਾਈ ਗੁਰਦਾਸ ਜੀ ਨੂੰ ਗੁਰੂ ਨਾਨਕ ਸਾਹਿਬ ਬਾਰੇ ਬਹੁਤ ਸਾਰੇ ਸੱਚੇ ਤੇ ਸੁੱਚੇ ਵਾਕਿਆਤ ਬਾਬਾ ਬੁੱਢਾ ਜੀ ਪਾਸੋਂ ਪ੍ਰਾਪਤ ਹੋਏ। ਉਹ ਕਈ ਹੋਰ ਅਜਿਹੇ ਸਿੱਖਾਂ ਨੂੰ ਵੀ ਜ਼ਰੂਰ ਮਿਲੇ ਹੋਣਗੇ, ਜਿਨ੍ਹਾਂ ਨੇ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕੀਤੇ ਹੋਣਗੇ ਅਤੇ ਉਹਨਾਂ ਦੇ ਸ਼ੁਭ ਵਿਚਾਰ ਵੀ ਸਰਵਣ ਕੀਤੇ ਹੋਣਗੇ। ਭਾਈ ਗੁਰਦਾਸ ਜੀ ਨੇ ਇਹਨਾਂ ਵਿਸ਼ਵਾਸਪੂਰਨ ਤੱਥਾਂ ਨੂੰ ਆਧਾਰ ਬਣਾ ਕੇ ਗੁਰੂ ਇਤਿਹਾਸ ਦੀ ਰਚਨਾ ਦੀ ਪਰੰਪਰਾ ਤੋਰੀ ਅਤੇ ਪਹਿਲੇ ਪਾਤਸ਼ਾਹ ਦੀਆਂ ਲਾਮਿਸਾਲ ਕੀਰਤੀਆਂ ਦਾ ਬੇਨਜ਼ੀਰ ਕਾਵਿਕ ਰੂਪ ਵਿੱਚ ਵਰਣਨ ਕਰਕੇ ਇਸ ਸ਼ੁਭ ਇਤਿਹਾਸ ਨੂੰ ਕਲਮਬੰਦ ਕੀਤਾ।
ਅਤੇ ਉੱਚ ਪਾਏ ਦੀ ਕਵਿਤਾ ਵਿੱਚ ਹੋਣ ਕਾਰਨ ਹਰ ਕਿਸੇ ਦੇ ਮਨ ਵਿੱਚ ਇਹਨਾਂ ਕਵਿਤਾਵਾਂ ਵਿੱਚ ਅੰਕਿਤ ਕਥਾਵਾਂ ਨੂੰ ਪੜ੍ਹਨ ਅਤੇ ਅੱਗੇ ਹੋਰਾਂ ਨੂੰ ਪੜ੍ਹਾਉਣ ਤੇ ਸੁਣਾਉਣ ਦਾ ਸਿਲਸਿਲਾ ਚੱਲ ਪਿਆ, ਜਿਸ ਕਾਰਨ ਸਾਖੀ ਸਾਹਿਤ ਬਹੁਤ ਵਿਕਸਿਤ ਨਾ ਹੋ ਸਕਿਆ, ਕਿਉਂਕਿ ਸਾਖੀਆਂ ਕਈ ਥਾਈਂ ਆਪਸ ਵਿੱਚ ਮੇਲ ਨਾ ਖਾਣ ਕਾਰਨ ਆਪਣੀ ਵਿਸ਼ਵਸਨੀਅਤ ਵੀ ਗਵਾ ਬੈਠੀਆਂ। ਜਿਹੜੀ ਜਨਮ ਸਾਖੀ ਭਾਈ ਬਾਲੇ ਦੇ ਨਾਂ ਹੇਠਾਂ ਪ੍ਰਚਲਿਤ ਹੈ, ਜਿਸ ਬਾਰੇ ਇਹ ਦੱਸਿਆ ਜਾਂਦਾ ਹੈ ਕਿ ਗੁਰੂ ਅੰਗਦ ਦੇਵ ਜੀ ਨੇ ਭਾਈ ਬਾਲੇ ਨੂੰ ਕੋਲ ਬਿਠਾ ਕੇ ਉਸਦੇ ਗੁਰੂ ਨਾਨਕ ਸਾਹਿਬ ਪ੍ਰਤੀ ਕਥਨ ਪੈੜੇ ਮੋਖੇ ਕੋਲੋਂ ਲਿਖਵਾਏ ਹਨ, ਉਸ ਬਾਰੇ ਖੋਜੀਆਂ ਨੇ ਐਲਾਨੀਆ ਕਹਿਣਾ ਸ਼ੁਰੂ ਕਰ ਦਿੱਤਾ ਕਿ ਭਾਈ ਬਾਲਾ ਨਾਂ ਦਾ ਵਿਅਕਤੀ ਗੁਰੂ ਨਾਨਕ ਸਾਹਿਬ ਦੇ ਨਾਲ ਹੋਇਆ ਹੀ ਨਹੀਂ ਸੀ। ਇਸ ਇਕੱਲੇ ਕਥਨ ਨੇ ਸਦੀਆਂ ਦੀਆਂ ਕਈ ਕੌਮੀ ਧਾਰਨਾਵਾਂ ਨੂੰ ਖੰਡਿਤ ਜਿਹਾ ਕਰ ਦਿੱਤਾ। ਇਸ ਸਭ ਕੁਝ ਦੇ ਬਾਵਜੂਦ ਇਹਨਾਂ ਸਾਖੀਆਂ ਦਾ ਸਾਡੇ ਧਾਰਮਿਕ ਜੀਵਨ ਵਿੱਚ ਇੱਕ ਖਾਸ ਮੁਕਾਮ ਹੈ ਅਤੇ ਅੱਜ ਵੀ ਕਈ ਪੁਰਾਣੀਆਂ ਬਜ਼ੁਰਗ ਨਾਨੀਆਂ ਦਾਦੀਆਂ ਆਪਣੇ ਬੱਚਿਆਂ ਨੂੰ ਬੜੇ ਰੌਚਕ ਢੰਗ ਨਾਲ ਗੁਰੂ ਸਾਹਿਬਾਨ ਦੀਆਂ ਸਾਖੀਆਂ ਸੁਣਾ ਕੇ ਉਹਨਾਂ ਨੂੰ ਕੀਲ ਲੈਂਦੀਆਂ ਹਨ ਅਤੇ ਉਹਨਾਂ ਦੇ ਸੂਖਮ ਹਿਰਦੇ 'ਤੇ ਧਰਮ ਦੀ ਸੁੱਚੀ ਨਿਸ਼ਾਨਦੇਹੀ ਸਥਾਪਿਤ ਕਰਨ ਵਿੱਚ ਸਫਲ ਹੋ ਜਾਂਦੀਆਂ ਹਨ। ਅਗਲੀਆਂ ਕੁਝ ਲਾਈਨਾਂ ਵਿੱਚ ਅਸੀਂ ਟੂਕ ਮਾਤਰ ਕੁਝ ਅਜਿਹੀਆਂ ਸਾਖੀਆਂ ਅੰਕਿਤ ਕਰਕੇ ਉਹਨਾਂ ਦੇ ਸਿੱਖਿਆਦਾਇਕ ਪ੍ਰਭਾਵਾਂ ਦਾ ਵਰਣਨ ਕਰਨ ਦਾ ਵੀ ਯਤਨ ਕਰਾਂਗੇ, ਜਿਸ ਤੋਂ ਪਤਾ ਲੱਗੇਗਾ ਕਿ ਇਹ ਸਾਖੀਆਂ ਕਿਤਨੀ ਠੋਸ ਤੇ ਸ਼ਕਤੀਸ਼ਾਲੀ ਭੂਮਿਕਾ ਨਿਭਾਉਂਦੀਆਂ ਹਨ। ਕਹਿੰਦੇ ਹਨ ਕਿ ਗੁਰੂ ਨਾਨਕ ਸਾਹਿਬ ਭਾਈ ਬਾਲੇ ਮਰਦਾਨੇ ਨਾਲ ਆਪਣੀਆਂ ਧਾਰਮਿਕ ਫੇਰੀਆਂ ਸਮੇਂ ਵੱਖ-ਵੱਖ ਥਾਵਾਂ ਦਾ ਰਟਨ ਕਰ ਰਹੇ ਸਨ। ਮਰਦਾਨੇ ਨੇ ਬਾਬਾ ਨਾਨਕ ਜੀ ਨੂੰ ਕਿਹਾ ਕਿ ਸਤਿਗੁਰਾ, ਭੁੱਖ ਲੱਗੀ ਹੈ। ਉਹਨਾਂ ਨੇ ਕਿਹਾ ਕਿ ਕੁਝ ਦੇਰ ਸਬਰ ਕਰੋ, ਪਰ ਮਰਦਾਨੇ ਨੇ ਕਿਹਾ ਕਿ ਅੱਗੇ ਪਿੰਡ ਆ ਰਿਹਾ ਹੈ, ਉੱਥੇ ਚਲੇ ਚੱਲਦੇ ਹਾਂ ਤਾਂ ਪਿੰਡ ਵਾਸੀਆਂ ਨੂੰ ਖਾਣਾ ਖਵਾਉਣ ਦੀ ਬੇਨਤੀ ਕਰਦੇ ਹਾਂ। ਗੁਰੂ ਸਾਹਿਬ ਨਾ ਚਾਹੁੰਦਿਆਂ ਹੋਇਆਂ ਵੀ ਉਸ ਪਿੰਡ ਵੱਲ ਚੱਲ ਪਏ। ਪਿੰਡ ਵਿੱਚ ਪਹੁੰਚੇ ਤੇ ਆਪਣੀ ਭੁੱਖ ਬਾਰੇ ਪਿੰਡ ਵਾਸੀਆਂ ਨੂੰ ਦੱਸਿਆ। ਪਿੰਡ ਵਾਸੀ ਇਹ ਸੁਣ ਕੇ ਉਹਨਾਂ ਦੇ ਮਗਰ ਡਾਂਗਾਂ ਲੈ ਕੇ ਪੈ ਗਏ ਕਿ ਭੱਜ ਜਾਓ ਮੁਫ਼ਤਖੋਰਿਓ। ਤਿੰਨੇ ਉੱਥੋਂ ਭੱਜ ਗਏ ਅਤੇ ਪਿੰਡ ਵਾਸੀਆਂ ਨੇ ਪਿੰਡ ਦੇ ਬਾਹਰਵਾਰ ਤੱਕ ਉਹਨਾਂ ਦਾ ਪਿੱਛਾ ਕੀਤਾ। ਪਿੰਡੋਂ ਬਾਹਰ ਆਉਣ 'ਤੇ ਗੁਰੂ ਸਾਹਿਬ ਨੇ ਪਿੰਡ ਵਾਸੀਆਂ ਨੂੰ ਸੰਬੋਧਨ ਕਰਕੇ ਕਿਹਾ, ਪਿਆਰਿਓ, ਵੱਸਦੇ ਰਹੋ। ਇਹ ਕਹਿ ਕੇ ਤਿੰਨੇ ਭੁੱਖੇ ਭਾਣੇ ਅੱਗੇ ਤੁਰ ਪਏ। ਕੁਝ ਦੇਰ ਚੱਲਣ ਮਗਰੋਂ ਇੱਕ ਹੋਰ ਪਿੰਡ ਆਇਆ, ਮਰਦਾ ਕੀ ਨਾ ਕਰਦਾ। ਮਰਦਾਨੇ ਨੇ ਫਿਰ ਭੁੱਖ ਤੋਂ ਆਤੁਰ ਹੋਣ ਦਾ ਜ਼ਿਕਰ ਕੀਤਾ ਅਤੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਕਿ ਉਹ ਪਿਛਲੇ ਪਿੰਡ ਦੀ ਵਾਰਦਾਤ ਨੂੰ ਭੁੱਲ ਕੇ ਅਗਲੇ ਪਿੰਡ ਪੇਟ ਭਰਨ ਲਈ ਚੱਲਣ ਦੀ ਅਨੁਮਤੀ ਬਖਸ਼ਣ। ਗੁਰੂ ਸਾਹਿਬ ਸਹਿਮਤ ਹੋ ਗਏ। ਜਦ ਪਿੰਡ ਵਿੱਚ ਵੜੇ ਤਾਂ ਲੋਕਾਂ ਨੂੰ ਪਤਾ ਲੱਗਾ ਕਿ ਗੁਰੂ ਨਾਨਕ ਸਾਹਿਬ ਬਾਲੇ ਮਰਦਾਨੇ ਨਾਲ ਸਾਡੇ ਪਿੰਡ ਨੂੰ ਪਵਿੱਤਰ ਕਰਨ ਲਈ ਆਏ ਹਨ। ਸਾਰਾ ਪਿੰਡ ਉਹਨਾਂ ਦੇ ਸਤਿਕਾਰ ਵਿੱਚ ਇਕੱਠਾ ਹੋ ਗਿਆ। ਉਹਨਾਂ ਦੀ ਆਓ ਭਗਤ ਵਿੱਚ ਲੰਗਰ ਲੱਗ ਗਏ ਅਤੇ ਸਭ ਨੇ ਮਨ ਭਾਉਂਦੇ ਖਾਣਿਆਂ ਦਾ ਲੁਤਫ਼ ਉਠਾਇਆ। ਜਦ ਪਿੰਡ ਵਾਲਿਆਂ ਨਾਲ ਬਚਨ ਵਿਲਾਸ ਹੋ ਹਟੇ ਤਾਂ ਗੁਰੂ ਨਾਨਕ ਜੀ ਨੇ ਚਾਲੇ ਪਾਉਣ ਲੱਗਿਆਂ ਪਿੰਡ ਵਾਸੀਆਂ ਨੂੰ ਇਹ ਅਸੀਸ ਦਿੱਤੀ ਕਿ ਤੁਸੀਂ ਉੱਜੜ ਜਾਓ। ਪਿੰਡ ਵਾਲੇ ਇਹਨਾਂ ਬਚਨਾਂ ਨੂੰ ਸਹੀ ਢੰਗ ਨਾਲ ਸਮਝ ਨਾ ਸਕੇ ਅਤੇ ਪਿੰਡੋਂ ਬਾਹਰ ਆ ਕੇ ਮਰਦਾਨੇ ਨੇ ਗੁਰੂ ਬਾਬੇ ਤੋਂ ਪੁੱਛ ਹੀ ਲਿਆ ਕਿ ਬਾਬਾ, ਤੇਰੇ ਕੌਤਕਾਂ ਦਾ ਕੁਝ ਕਿਆਫਾ ਨਹੀਂ ਹੋ ਸਕਦਾ। ਜਿਸ ਪਿੰਡ ਦੇ ਲੋਕਾਂ ਨੇ ਰੋਟੀ ਮੰਗਣ 'ਤੇ ਸਾਨੂੰ ਮਾਰਨ ਲਈ ਡਾਂਗਾਂ ਕੱਢ ਲਈਆਂ, ਅਤੇ ਸਾਨੂੰ ਬਹੁਤ ਬੁਰਾ ਭਲਾ ਕਿਹਾ। ਤੁਸੀਂ ਉਹਨਾਂ ਨੂੰ ਤਾਂ ਇਹ ਵਰਦਾਨ ਦੇ ਕੇ ਨਿਹਾਲ ਕਰ ਦਿੱਤਾ ਕਿ ਭਗਤੋ, ਵਸਦੇ ਰਹੋ, ਤੇ ਜਿਨ੍ਹਾਂ ਵਿਚਾਰਿਆਂ ਨੇ ਸਾਡਾ ਐਡਾ ਆਦਰ ਮਾਣ ਕੀਤਾ, ਵਧੀਆ ਖਾਣਾ ਖਵਾਇਆ, ਉਹਨਾਂ ਨੂੰ ਆਉਣ ਲੱਗਿਆਂ ਇਹ ਸਰਾਪ ਦੇ ਆਏ ਕਿ ਤੁਸੀਂ ਉੱਜੜ ਜਾਓ। ਸਾਨੂੰ ਅਤੇ ਪਿੰਡ ਵਾਲਿਆਂ ਨੂੰ ਆਪ ਜੀ ਦੇ ਇਹਨਾਂ ਸ਼ਬਦਾਂ ਨਾਲ ਹੈਰਾਨੀ ਤੇ ਪਰੇਸ਼ਾਨੀ ਹੋਈ। ਕੀ ਇਹਨਾਂ ਕਥਨਾਂ ਦਾ ਰਹੱਸ ਖੋਲ੍ਹੋਗੇ ਤਾਂ ਕਿ ਸਾਡੀ ਤਸੱਲੀ ਹੋ ਸਕੇ? ਗੁਰੂ ਸਾਹਿਬ ਮਰਦਾਨੇ ਦੇ ਬਚਨ ਸੁਣ ਕੇ ਮੁਸਕਰਾਏ ਅਤੇ ਫਰਮਾਇਆ ਕਿ ਮੈਂ ਗਲਤ ਕੁਝ ਨਹੀਂ ਕਿਹਾ, ਪੂਰੀ ਹੋਸ਼ ਹਵਾਸ ਦੇ ਨਾਲ ਦੋਨਾਂ ਧਿਰਾਂ ਨੂੰ ਯੋਗ ਅਸੀਸ ਦਿੱਤੀ ਹੈ। ਜਿਨ੍ਹਾਂ ਨੇ ਸਾਡੇ ਨਾਲ ਬਦਸਲੂਕੀ ਕੀਤੀ, ਉਹਨਾਂ ਨੂੰ ਮੈਂ ਇਹੀ ਵਰਦਾਨ ਦਿੱਤਾ ਹੈ ਕਿ ਵਸਦੇ ਰਹੋ। ਇਸ ਪਿੱਛੇ ਸੋਚ ਇਹ ਸੀ ਕਿ ਜੇਕਰ ਇਹ ਭੈੜੇ ਮਨੁੱਖ ਇੱਕੋ ਹੀ ਥਾਂ 'ਤੇ ਟਿਕੇ ਰਹਿਣ ਤਾਂ ਵੱਧ ਤੋਂ ਵੱਧ ਇੱਕ ਪਿੰਡ ਨੂੰ ਹੀ ਆਪਣੇ ਵਿਹਾਰ ਨਾਲ ਗੰਦਾ ਕਰਨਗੇ ਤੇ ਬਾਕੀ ਇਲਾਕਾ ਇਹਨਾਂ ਦੀ ਕਮ-ਅਕਲੀ ਭਰੀ ਬਦਕਲਾਮੀ ਤੋਂ ਬਚਿਆ ਰਹੇਗਾ। ਇਸੇ ਤਰ੍ਹਾਂ ਜਿਨ੍ਹਾਂ ਦਾ ਵਿਹਾਰ ਉੱਤਮ ਸੀ, ਸੇਵਾ ਭਾਵਨਾ ਵਾਲਾ ਲਾਜਵਾਬ ਸੀ, ਆਓ ਭਗਤ ਦੀ ਮਰਿਆਦਾ ਵਿੱਚ ਸ਼ਾਨਦਾਰ ਸੀ, ਮੈਂ ਸੋਚਿਆ ਇਹ ਸਾਰੇ ਚੰਗੇ ਲੋਕ ਇੱਕੋ ਪਿੰਡ ਵੀ ਜੇਕਰ ਵਸੇ ਰਹੇ ਤਾਂ ਇਹ ਪਿੰਡ ਤਾਂ ਠੀਕ ਹੈ, ਸੁਧਰਿਆ ਰਹੇਗਾ, ਪਰ ਇਹਨਾਂ ਦੇ ਗੁਣਾਂ ਦਾ ਲਾਭ ਬਹੁਤ ਲੁਕਾਈ ਨਹੀਂ ਲੈ ਸਕੇਗੀ। ਇਸ ਗੱਲ ਨੂੰ ਖਿਆਲ ਵਿੱਚ ਰੱਖਦਿਆਂ ਮੈਂ ਇਹਨਾਂ ਬਾਰੇ ਕਿਹਾ ਸੀ ਕਿ ਤੁਸੀਂ ਉੱਜੜ ਜਾਓ। ਮਰਦਾਨਿਆ, ਇਹ ਜਿੱਥੇ ਵੀ ਜਾਣਗੇ, ਚੰਗਿਆਈ ਤੇ ਨੇਕੀ ਹੀ ਵੰਡਣਗੇ। ਇਹਨਾਂ ਦਾ ਖਿੰਡ-ਪੁੰਡ ਜਾਣਾ ਮਾਨਵਤਾ ਲਈ ਬਹੁਤ ਲਾਭਕਾਰੀ ਹੋਵੇਗਾ। ਗੁਰੂ ਸਾਹਿਬ ਦੇ ਅਜਿਹੇ ਵਿਚਾਰ ਸੁਣ ਕੇ ਉਹਨਾਂ ਦੇ ਸਾਥੀ ਗਦਗਦ ਹੋ ਗਏ ਅਤੇ ਕਹਿਣ ਲੱਗੇ, ਬਾਬਾ, ਤੇਰੀਆਂ ਰਮਜ਼ਾਂ ਤੂੰ ਹੀ ਜਾਣੇ, ਤੂੰ ਸਭ ਦਾ ਭਲਾ ਕਰਨ ਨਿਕਲਿਆ ਹੋਇਆ ਹੈਂ, ਉਹ ਭਲਾ ਕਿਸੇ ਦੇ ਵਸੇਬੇ ਨਾਲ ਹੋਵੇ ਜਾਂ ਉਜੜਾੜੇ ਵਿੱਚ, ਤੇਰੇ ਰੰਗ ਨਿਆਰੇ ਹਨ। ਇਹ ਠੀਕ ਹੈ ਕਿ ਇਹ ਸਾਖੀ ਕਈ ਸੌ ਸਾਲਾਂ ਤੋਂ ਗੁਰੂ ਨਾਨਕ ਸਾਹਿਬ ਨਾਲ ਜੁੜੀ ਹੋਈ ਹੈ, ਪਰ ਅੱਜ ਵੀ ਜੇ ਬੱਚਿਆਂ ਨੂੰ ਸੁਣਾਈ ਜਾਵੇ ਤਾਂ ਉਹਨਾਂ ਦਾ ਚੰਗਾ ਤੇ ਗਹਿਰਾ ਪ੍ਰਭਾਵ ਪਾਏ ਬਿਨਾਂ ਨਹੀਂ ਰਹਿ ਸਕਦੀ। ਇਸੇ ਤਰ੍ਹਾਂ ਗੁਰੂ ਸਾਹਿਬ ਦੇ ਜੀਵਨ ਨਾਲ ਸੰਬੰਧਿਤ ਕਈ ਘਟਨਾਵਾਂ ਨੂੰ ਸਾਖੀਆਂ ਦੇ ਰੂਪ ਵਿੱਚ ਸੁਣਾ-ਸੁਣਾ ਕੇ ਇੱਕ ਉੱਤਮ ਪ੍ਰਕਾਰ ਦੀ ਜਗਿਆਸਾ ਆਮ ਮਾਨਸਕਤਾ ਵਿੱਚ ਸੰਚਿਤ ਕਰਨ ਦਾ ਬੜਾ ਲਾਭਕਾਰੀ ਪ੍ਰਯਤਨ ਹੋ ਸਕਦਾ ਹੈ। ਗੁਰੂ ਨਾਨਕ ਸਾਹਿਬ ਵੱਲੋਂ ਸੱਚਾ ਸੌਦਾ ਕਰਨ ਵਾਲੀ ਸਾਖੀ ਅੱਜ ਵੀ ਸੁਣਨ ਵਾਲਿਆਂ ਨੂੰ ਚੰਗਾ ਤੇ ਪਰਉਪਕਾਰੀ ਕਰਨ ਵੱਲ ਪ੍ਰੇਰਿਤ ਕਰਦੀ ਹੈ ਅਤੇ ਇਹ ਗੱਲ ਸਮਾਜ ਲਈ ਸ਼ੁਭ ਸੁੰਗਣੀ ਹੈ। ਹਰ ਸਾਖੀ ਪਿੱਛੇ ਕੋਈ ਨਾ ਕੋਈ ਸਖਤ ਸਿੱਖਿਆ ਜ਼ਰੂਰ ਛੁਪੀ ਹੁੰਦੀ ਹੈ। ਜਦ ਉਹ ਉਘੜਦੀ ਹੈ ਤਦ ਉਹ ਤੁਰੰਤ ਸਰੋਤਿਆਂ 'ਤੇ ਉਸਾਰੂ ਪ੍ਰਭਾਵ ਪਾਉਂਦੀਆਂ ਹਨ। ਵਲੀ ਕੰਧਾਰੀ ਅਭਿਮਾਨ ਵਿੱਚ ਆ ਕੇ ਮਰਦਾਨੇ ਨੂੰ ਪੀਣ ਲਈ ਪਾਣੀ ਤੱਕ ਦੇਣ ਤੋਂ ਇਨਕਾਰ ਕਰ ਦਿੰਦਾ ਹੈ ਅਤੇ ਹੰਕਾਰ ਵਿੱਚ ਆ ਕੇ ਉਸ ਨੂੰ ਕਹਿ ਦਿੰਦਾ ਹੈ ਕਿ ਜਿਸ ਪੀਰ ਨਾਨਕ ਨਾਲ ਤੂੰ ਫਿਰਦਾ ਹੈਂ, ਉਸ ਨੂੰ ਕਹਿ ਜੇ ਉਸ ਪਾਸੋਂ ਕੋਈ ਸ਼ਕਤੀ ਹੈ ਤਾਂ ਉਹ ਤੈਨੂੰ ਪਾਣੀ ਪਿਲਾਵੇ। ਆਖਰ ਵਲੀ ਕੰਧਾਰੀ ਦੀ ਬੇਲੋੜੀ ਹੈਂਕੜਬਾਜ਼ੀ ਨੂੰ ਤੋੜਨ ਲਈ ਗੁਰੂ ਨਾਨਕ ਸਾਹਿਬ ਨੇ ਧਰਤੀ ਵਿੱਚੋਂ ਪਾਣੀ ਕੱਢਿਆ, ਜੋ ਅੱਜ ਵੀ ਨਿਰੰਤਰ ਚੱਲ ਰਿਹਾ ਹੈ। ਕੰਧਾਰੀ ਨੂੰ ਆਪਣੇ ਨਿਰਮੋਲ ਅਭਿਮਾਨ ਦਾ ਪਛਤਾਵਾ ਹੋਇਆ ਤੇ ਉਸਨੇ ਗੁਰੂ ਸਾਹਿਬ ਤੋਂ ਖਿਮਾ ਜਾਚਨਾ ਮੰਗ ਕੇ ਆਪਣੇ ਹੰਕਾਰ ਨੂੰ, ਬੇਲੋੜੀ ਹੈਂਕੜਬਾਜ਼ੀ ਨੂੰ ਕੋਸਿਆ, ਜੋ ਚੰਗਾ ਤਾਂ ਕੁਝ ਨਹੀਂ ਕਰ ਸਕਦੀ, ਪਰ ਆਪਣੇ ਔਗਣਾਂ ਕਰਕੇ ਮਾੜਾ ਸਭ ਕੁਝ ਜ਼ਰੂਰ ਕਰ ਗਈ। ਨਾਮ ਖਸਮ ਕਾ ਚਿੱਤ ਨਾ ਕੀਆ, ਕਪਟੀ ਕਪਟ ਕਮਾਣਾ। ਭੋਲੇ-ਭਾਲੇ ਲੋਕਾਂ ਨੂੰ ਅਸਲੀਅਤ ਦੀ ਸੋਝੀ ਕਰਵਾਉਣ ਲਈ ਗੁਰੂ ਸਾਹਿਬ ਹਰਿਦੁਆਰ ਵਿਖੇ ਪੂਰਬ ਵੱਲ ਪਾਣੀ ਦੇਣ ਦੀ ਥਾਂ ਪੱਛਮ ਵੱਲ ਪਾਣੀ ਦੇਣ ਲੱਗ ਪਏ। ਲੋਕਾਂ ਨੇ ਸਮਝਾਇਆ ਕਿ ਬਾਬਾ, ਪੂਰਬ ਵੱਲ ਸੂਰਜ ਨੂੰ ਪਾਣੀ ਦੇ ਕੇ ਤਾਂ ਇਸ ਨਾਲ ਤੇਰੇ ਪੂਰਵਜਾਂ ਦੀ ਤ੍ਰੇਹ ਮਿਟ ਸਕੇ। ਬਾਬੇ ਨੇ ਆਖਿਆ, ਮੈਂ ਤਾਂ ਪੱਛਮ ਵਿੱਚ ਆਪਣੀਆਂ ਪੈਲੀਆਂ ਨੂੰ ਪਾਣੀ ਦੇ ਰਿਹਾ ਹਾਂ ਕਿ ਜੋ ਬਾਰਿਸ਼ ਨਾ ਹੋਣ ਕਾਰਨ ਪਾਣੀ ਦੀ ਕਮੀ ਕਾਰਨ ਕੁਮਲਾ ਰਹੀਆਂ ਹਨ। ਇਹ ਸੁਣ ਕੇ ਸਾਰੇ ਸ਼ਰਧਾਲੂਆਂ ਨੇ ਬਾਬੇ ਦਾ ਮਖੌਲ ਉਡਾਇਆ ਤੇ ਕਿਹਾ ਕਿ ਪਾਣੀ ਇਤਨੇ ਦੂਰ ਤੇਰੀਆਂ ਪੈਲੀਆਂ ਵਿੱਚ ਕਿਵੇਂ ਜਾਏਗਾ, ਜ਼ਰਾ ਇਹ ਤਾਂ ਸੋਚ। ਬਾਬੇ ਨੇ ਸਮਝਾਇਆ ਕਿ ਇਹਨਾਂ ਨੂੰ ਸਿੱਖਿਆ ਦੇਣ ਵਾਲਾ ਨੁਕਤਾ ਸਾਹਮਣੇ ਆ ਹੀ ਗਿਆ। ਉਹਨਾਂ ਸਾਰੇ ਸ਼ਰਧਾਲੂਆਂ ਨੂੰ ਸੰਬੋਧਨ ਕਰਕੇ ਕਿਹਾ ਕਿ ਜੇਕਰ ਤੁਹਾਡੇ ਵੱਲੋਂ ਸੁੱਟਿਆ ਪਾਣੀ ਪਰਲੋਕ ਵਿੱਚ ਤੁਹਾਡੇ ਪਿੱਤਰਾਂ ਤੱਕ ਪਹੁੰਚ ਸਕਦਾ ਹੈ ਤਾਂ ਮੇਰੀਆਂ ਪੈਲੀਆਂ ਤਾਂ ਗੁਆਂਢ ਦੇ ਇਲਾਕੇ ਵਿੱਚ ਪੰਜਾਬ ਵਿੱਚ ਹਨ, ਉੱਥੇ ਤਾਂ ਇਹ ਜ਼ਰੂਰ ਪਹੁੰਚਣਾ ਚਾਹੀਦਾ ਹੈ। ਸਭ ਨੂੰ ਬਾਬੇ ਦੀ ਇਸ ਨਾਟਕੀ ਵਿੱਥਿਆ ਤੋਂ ਯੋਗ ਸੇਧ ਮਿਲੀ ਤਾਂ ਬਾਬੇ ਨੇ ਕਿਹਾ ਕਿ ਫਜ਼ੂਲ ਦੇ ਕਰਮ ਕਾਂਡਾਂ ਦਾ ਕੋਈ ਲਾਭ ਨਹੀਂ। ਅਜਿਹਾ ਕਰਨਾ ਨਾ ਤਾਂ ਕਿਸੇ ਧਾਰਮਿਕ ਕਿਰਿਆ ਵਿੱਚ ਆਉਂਦਾ ਹੈ ਅਤੇ ਨਾ ਹੀ ਸਮਾਜਿਕ ਤੇ ਸਦਾਚਾਰਕ ਜੀਵਨ ਜਾਚ ਵਿੱਚ। ਇਸ ਲਈ ਅਜਿਹੀਆਂ ਨਿਰਮੂਲ ਰਸਮਾਂ ਤੋਂ ਜਿਤਨੀ ਜਲਦੀ ਨਿਜਾਤ ਮਿਲ ਜਾਵੇ, ਇਨਸਾਨੀ ਜ਼ਿੰਦਗੀ ਉਤਨੀ ਹੀ ਸਰਲ ਤੇ ਮਹੱਤਵਪੂਰਨ ਹੋ ਸਕਦੀ ਹੈ। ਸਿਆਣਪ ਇਸੇ ਗੱਲ ਵਿੱਚ ਹੈ ਕਿ ਵਾਧੂ ਤੇ ਬੇਲੋੜੇ ਝੰਜਟਾਂ ਨੂੰ ਇੱਕ ਖੂਬਸੂਰਤ ਮੋੜ ਦੇ ਕੇ ਛੋੜ ਦੇਣਾ ਚਾਹੀਦਾ ਹੈ। ਇੱਕ ਵਾਰੀ ਗੁਰੂ ਨਾਨਕ ਦੇਵ ਜੀ ਮੱਕੇ-ਮਦੀਨੇ ਤੋਂ ਹੁੰਦੇ ਹੋਏ ਮਿਸਰ ਦੇਸ਼ ਵਿੱਚ ਪਹੁੰਚੇ, ਜਿੱਥੇ ਕਾਰੂ ਕੁੱਲ ਦਾ ਰਾਜਾ ਰਾਜ ਕਰਦਾ ਸੀ, ਜੋ ਅੱਤ ਦਰਜੇ ਦਾ ਲਾਲਚੀ ਤੇ ਕਮੀਨਾ ਸੀ। ਉਸ ਨੇ ਆਪਣੀ ਪਰਜਾ ਤੋਂ ਸਾਰਾ ਧਨ ਖੋਹ ਲਿਆ। ਮੁਰਦਿਆਂ ਦੀਆਂ ਕਬਰਾਂ ਖੁਦਵਾ ਕੇ ਉਹਨਾਂ ਦੇ ਮੂੰਹਾਂ ਵਿੱਚ ਰੱਖੇ ਗਏ ਪੈਸਿਆਂ ਨੂੰ ਕਢਵਾ ਕੇ ਖ਼ਜ਼ਾਨੇ ਵਿੱਚ ਦਾਖ਼ਲ ਕਰਵਾ ਦਿੱਤਾ। ਸਭ ਪਾਸੇ ਉਸ ਦੇ ਮਾਇਆ ਪ੍ਰਤੀ ਇਸ ਲਾਲਚ ਦੇ ਚਰਚੇ ਹੁੰਦੇ, ਪਰ ਸਾਰੇ ਬੇਬਸ ਸਨ। ਗੁਰੂ ਨਾਨਕ ਸਾਹਿਬ ਜਦ ਉੱਥੇ ਗਏ ਤਾਂ ਉਹਨਾਂ ਨੂੰ ਪਤਾ ਲੱਗਾ ਕਿ ਕਾਰੂ ਕਿਹੋ ਜਿਹਾ ਲਾਲਚੀ ਰਾਜਾ ਹੈ। ਗੁਰੂ ਸਾਹਿਬ ਨੇ ਉਸ ਦੇ ਮਹਿਲਾਂ ਦੇ ਬਾਹਰ-ਵਾਰ ਡੇਰਾ ਲਗਾ ਕੇ ਆਪਣੇ ਆਸ-ਪਾਸ ਇੱਟਾਂ ਰੋੜੇ ਇਕੱਠੇ ਕਰਨ ਲੱਗ ਪਏ। ਰਾਜੇ ਨੂੰ ਜਦ ਪਤਾ ਲੱਗਾ ਤਾਂ ਉਹ ਮਿਲਣ ਆਇਆ ਤਾਂ ਹੈਰਾਨਗੀ ਭਰੇ ਲਹਿਜੇ ਵਿੱਚ ਉਸ ਨੇ ਗੁਰੂ ਸਾਹਿਬ ਤੋਂ ਪੁੱਛਿਆ, "ਫ਼ਕੀਰ ਸਾਈਂ, ਇਹ ਵੱਟੇ ਰੋੜੇ ਕਿਉਂ ਇਕੱਠੇ ਕਰ ਰਿਹਾ ਹੈਂ? ਇਹਨਾਂ ਦਾ ਕੀ ਕਰੇਂਗਾ?" ਗੁਰੂ ਸਾਹਿਬ ਨੇ ਉੱਤਰ ਦਿੱਤਾ ਕਿ ਇਹਨਾਂ ਨੂੰ ਦਰਗਾਹ ਵਿੱਚ ਨਾਲ ਲੈ ਕੇ ਜਾਵਾਂਗਾ। ਕਾਰੂ ਹੱਸ ਪਿਆ ਤੇ ਕਹਿਣ ਲੱਗਾ, "ਭੋਲੇ ਸਾਈਂ, ਇਹ ਤੇਰੇ ਨਾਲ ਦਰਗਾਹ ਵਿੱਚ ਕਿਵੇਂ ਜਾਣਗੇ?" ਗੁਰੂ ਸਾਹਿਬ ਨੇ ਇਸ ਦਾ ਸਹਿਜ ਸੁਭਾਅ ਉੱਤਰ ਦਿੱਤਾ, "ਕਾਰੂ ਪਾਤਸ਼ਾਹ, ਇਹ ਉਸ ਤਰ੍ਹਾਂ ਹੀ ਦਰਗਾਹ ਵਿੱਚ ਚਲੇ ਜਾਣਗੇ ਜਿਵੇਂ ਤੇਰੇ ਅਸੰਖਾਂ ਦਾ ਧਨ ਉੱਥੇ ਜਾਏਗਾ।" ਇਹ ਸੁਣ ਕੇ ਕਾਰੂ ਦੇ ਹੋਸ਼ ਟਿਕਾਣੇ ਆ ਗਏ। ਬੜਾ ਘਬਰਾਇਆ ਤੇ ਗੁਰੂ ਸਾਹਿਬ ਦੇ ਸ਼ਰਨੀਂ ਪੈ ਗਿਆ। ਆਪਣੇ ਕੀਤੇ ਦਾ ਪਛਤਾਵਾ ਕਰਨ ਲੱਗਾ। ਗੁਰੂ ਸਾਹਿਬ ਨੇ ਉਸ ਨੂੰ ਸਲਾਹ ਦਿੱਤੀ ਕਿ ਮਾਇਆ ਦੀ ਬੇਲੋੜੀ ਪਕੜ ਤੋਂ ਬਚਣਾ ਜ਼ਰੂਰੀ ਹੈ। ਇਸ ਨੂੰ ਗੁਜ਼ਾਰਨ ਸਮਝਣਾ ਚਾਹੀਦਾ ਹੈ। ਹੋ ਸਕੇ ਇਸ ਨੂੰ ਮਾਨਵਤਾ ਦੇ ਸੁੱਖਾਂ ਲਈ ਵਰਤਣਾ ਚਾਹੀਦਾ ਹੈ। ਕਾਰੂ ਨੇ ਗੁਰੂ ਸਾਹਿਬ ਦੀ ਨਸੀਹਤ 'ਤੇ ਫੌਰਨ ਅਮਲ ਕਰਦਿਆਂ ਹੁਕਮ ਜਾਰੀ ਕਰ ਦਿੱਤੇ ਕਿ ਸਾਰੇ ਦੇਸ਼ ਵਿੱਚ ਲੰਗਰ ਲਗਾਏ ਜਾਣ ਅਤੇ ਦੀਨ ਦੁਖੀਏ ਲੋਕਾਂ ਦੀ ਇਲਾਜ ਨਾਲ ਮਦਦ ਕੀਤੀ ਜਾਵੇ।
ਇਸ ਜਰ ਕਾਰਣ ਘਣੀ ਵਿਗਤ ਇਨ ਜਰਖਣੀ ਖੁਆਈ। ਪਾਪਾ ਬਾਝੋ ਹੋਵੇ ਨਾਈ ਮੁਆ ਸਾਥ ਨ ਜਾਈ। ਗੁਰੂ ਨਾਨਕ ਸਾਹਿਬ ਦੇ ਜੀਵਨ ਨਾਲ ਅਜਿਹੀਆਂ ਬੇਸ਼ੁਮਾਰ ਸਿੱਖਿਆਦਾਇਕ ਸਾਖੀਆਂ ਜੁੜੀਆਂ ਹੋਈਆਂ ਹਨ ਕਿ ਜੋ ਉਹਨਾਂ ਦੇ ਜੀਵਨ ਵਿੱਚ ਉਹਨਾਂ ਨਾਲ ਘਟੀਆਂ ਹਨ, ਜੋ ਅੱਜ ਵੀ ਸਾਨੂੰ ਸਪੱਸ਼ਟ ਰੂਪ ਵਿੱਚ ਚੰਗੀ ਸਿੱਖਿਆ ਪ੍ਰਦਾਨ ਕਰਦੀਆਂ ਹਨ। ਇਸ ਲਈ ਕੁਝ ਵੀ ਹੋਵੇ, ਸਦੀਆਂ ਤੋਂ ਚੱਲਦੀਆਂ ਆ ਰਹੀਆਂ ਅਜਿਹੀਆਂ ਸਾਖੀਆਂ ਸਾਨੂੰ ਸਿੱਖਿਆਦਾਇਕ ਰੋਚਕਤਾ ਬਖਸ਼ਦੀਆਂ ਹਨ, ਸਾਡਾ ਮਨ ਹਲਕਾ ਕਰਦੀਆਂ ਹਨ, ਸਾਡੇ ਜੀਵਨ ਨੂੰ ਚੰਗਿਆਈ ਵੱਲ ਪ੍ਰੇਰਿਤ ਕਰਦੀਆਂ ਹਨ, ਸਾਨੂੰ ਆਪਣੇ ਵਿਰਸੇ ਨਾਲ ਜੋੜੀ ਰੱਖਦੀਆਂ ਹਨ। ਇਹ ਸਾਰੇ ਕੁਝ ਨੂੰ ਦੇਖਦਿਆਂ ਹੋਇਆਂ ਇਹ ਸਾਖੀਆਂ ਹਰ ਲਿਹਾਜ਼ ਨਾਲ ਮਹੱਤਵਪੂਰਨ ਹਨ ਅਤੇ ਲਾਭਦਾਇਕ ਹਨ। ਸਾਨੂੰ ਸਾਰਿਆਂ ਨੂੰ ਸਹਿਜ ਸੁਭਾਅ ਹੀ ਗੁਰੂ ਨਾਨਕ ਪਾਤਸ਼ਾਹ ਦੀ ਅਜ਼ੀਮ ਸ਼ਖਸੀਅਤ ਨਾਲ ਵਾਬਸਤਾ ਕਰਦੀਆਂ ਹਨ, ਇਸ ਲਈ ਇਹ ਮੁਬਾਰਕ ਹਨ।